ਭਾਜੀ, ਟ੍ਰੇਲਰ ਦੇਖ ਲਿਆ, ਸਾਰੀ ਟੀਮ ਨਾਲ ਆ, ਕੀ ਕਹਿਣਾ ਚਾਹੋਗੇ ਟੀਮ ਨੂੰ?
ਅਹ ਮੈਂ ਨਾ ਤਾਂ ਟ੍ਰੇਲਰ ਦੇਖਿਆ
ਮੈਂ ਤਾਂ ਹੀ ਪਹਿਲਾਂ ਉਸਤਾਦ ਜੀ ਕਿਹਾ ਸੀ, ਮੈਨੂੰ ਪਤਾ ਇਦਾਂ ਦਾ ਕੁਝ ਹੋਣਾ ਹੈ।
ਤੇ ਨਾ ਮੈਨੂੰ ਫਿਲਮ ਬਾਰੇ ਬਹੁਤਾ ਪਤਾ ਹੈ। ਸੱਚੀ ਗੱਲ ਤਾਂ ਇਹ ਆ ਕਿ ਬੀਨੂ ਮੇਰਾ ਬਹੁਤ ਪੁਰਾਣਾ ਤੇ ਪਿਆਰਾ ਦੋਸਤ ਹੈ। ਅਸੀਂ ਇਕਾਨਵੇਂ, ਸੈਂਤੀ ਸਾਲ ਹੋ ਗਏ, ਚੌਂਤੀ, ਤੇਤੀ, ਜਿੰਨੇ ਵੀ ਹੋ ਗਏ। ਉਦੋਂ ਇੱਕ ਭੰਗੜੇ ਦੀ ਟੀਮ ਗਈ ਸੀ ਜਰਮਨੀ। ਸੋ ਅਸੀਂ ਜਰਮਨੀ, ਇਹ ਭੰਗੜਾ ਪਾਉਂਦੇ ਸੀ, ਮੈਂ ਬੋਲੀਆਂ ਪਾਉਂਦਾ ਸੀ। ਸੋ ਉਦੋਂ ਦੀ ਸਾਡੀ ਦੋਸਤੀ ਹੈ। ਇੱਕ ਫਿਲਮ ਆਈ ਸੀ, ਬਹੁਤ ਮਾੜੀ ਫਿਲਮ ਪੰਜਾਬੀ ਦੀ, ਸ਼ਾਇਦ ਉਹ ਪੰਜਾਬੀ ਇੰਡਸਟਰੀ ਦੀ ਸਭ ਤੋਂ ਮਾੜੀ ਫਿਲਮ ਹੋਵੇ। ਮੈਨੂੰ ਪਤਾ ਲੱਗਿਆ ਵੀ ਉਹਦੇ 'ਚ ਬੀਨੂ ਨੇ ਕੰਮ ਕੀਤਾ। ਅਸੀਂ ਜਦੋਂ ਫਿਲਮ ਦੇਖਣ ਗਏ, ਉਹ ਥੀਏਟਰ ਵਿੱਚ ਸੱਤ ਬੰਦੇ, ਸੱਤਵਾਂ ਮੈਂ। ਮੈਂ ਬੀਨੂ ਨੂੰ ਫੋਨ ਕਰਿਆ, ਤੇਰੀ ਫਿਲਮ ਦੇਖ ਕੇ ਆਇਆ। ਕਹਿੰਦਾ ਬਥੇਰੀ ਬੇਇੱਜ਼ਤੀ ਹੋ ਗਈ, ਤੂੰ ਵੀ ਕਰ ਲੈ। ਮੈਂ ਕਿਹਾ ਮੈਂ ਤੇਰੀ ਬੇਇੱਜ਼ਤੀ ਕਰਨ ਨੂੰ ਫੋਨ ਨਹੀਂ ਕੀਤਾ, ਮੈਂ ਤੈਨੂੰ ਛੋਟੇ ਭਾਈ ਇਹ ਦੱਸ ਰਿਹਾ ਵੀ ਆਉਣ ਵਾਲਾ ਸਮਾਂ ਤੇਰਾ।